ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਆਪਣੇ ਮੈਂਬਰਸ ਨੇ ਇੱਥੇ ਪਹੁੰਚੇ ਹੈਗੇ, ਉਹਨਾਂ ਨੂੰ welcome ਕਰਦਾ ਹਾਂ। ਸਰ ਅਮਰਜੀਤ ਸਿੰਘ, ਪ੍ਰੈਜ਼ੀਡੈਂਟ ਪਾਵਾ, ਔਰ ਮੈਡਮ ਜੀ ਬੈਠੇ ਨਾਲ ਬੈਠੇ ਹੈਗੇ, ਡਾਕਟਰ ਸਵਰਨ ਸਵਰਨਜੀਤ ਕੌਰ ਗਰੇਵਾਲ, ਸਰਦਾਰ ਕੁਲਵੰਤ ਸਿੰਘ ਜੀ ਐਂਡ ਮਿਸਟਰ ਖੋਸਲਾ ਜੀ, ਬਾਕੀ ਸਾਰੇ ਵੀ ਮੈਂਬਰ ਜਿੰਨੇ ਬੈਠੇ ਹੈਗੇ ਆ ਪਾਵਾ ਦੇ, ਉਹਨਾਂ ਨੂੰ ਮੈਂ welcome ਕਰਦਾ ਹਾਂ। ਪਹਿਲਾਂ ਦੱਸਿਆ ਗਿਆ ਹੈਗਾ ਕਿ ਪਾਵਾ ਇੱਕ ਜਿਹੜੀ ਐਸੋਸੀਏਸ਼ਨ ਹੈਗੀ ਹੈ, ਬੜੀ ਯੰਗ ਐਸੋਸੀਏਸ਼ਨ ਨਾਲ, ਹਲੇ ਤਾਂ ਫਸਟ ਜਿਹੜਾ ਬਰਥਡੇ ਅਸੀਂ ਨੈਕਸਟ ਈਅਰ ਮਨਾਉਣਾ ਇਹਦਾ। ਲੇਕਿਨ ਇਹ ਐਸੋਸੀਏਸ਼ਨ ਬਣਾਉਣ ਦਾ ਕੀ ਰੀਜ਼ਨ ਸੀ? ਰੀਜ਼ਨ ਇੱਕੋ ਹੀ ਸੀ ਵੀ ਜਿਹੜਾ ਕਿ ਪਬਲਿਕ ਦੇ ਵਿੱਚ ਆਪਾਂ ਜੋ ਡੇਲੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਂਦੇ ਪੀਂਦੇ ਹੈਗੇ ਆ, ਉਹ 'ਚ ਅਡਲਟ੍ਰੇਸ਼ਨ ਬਹੁਤ ਜ਼ਿਆਦਾ, ਹਰ ਆਈਟਮ ਦੇ ਵਿੱਚ ਅਡਲਟ੍ਰੇਸ਼ਨ ਹੈਗੀ ਆ। ਕਿਸੇ ਦੇ ਵਿੱਚ ਘੱਟ ਹੈਗੀ ਆ, ਕਿਸੇ ਜ਼ਿਆਦਾ ਹੈਗੀ ਆ, ਲੇਕਿਨ ਹੈ ਹਰ ਆਈਟਮ ਦੇ ਵਿੱਚ। ਇੱਕ ਆਦਮੀ ਅਡਲਟ੍ਰੇਸ਼ਨ ਕਰ ਰਿਹਾ, ਉਹ ਜਿਹੜਾ ਪੁਆਇਜ਼ਨ ਦੂਜੇ ਨੂੰ ਦੇ ਰਿਹਾ, ਦੂਸਰਾ ਆਦਮੀ ਅਡਲਟ੍ਰੇਸ਼ਨ ਕਰ ਰਿਹਾ, ਉਹ ਦੂਜੇ ਨੂੰ ਪੁਆਇਜ਼ਨ ਦੇ ਰਿਹਾ ਹੈਗਾ। ਲੇਕਿਨ ਆਪਾਂ ਇੱਕ ਪੈਸੇ ਦੀ ਖਾਤਰ, ਸਾਰੇ ਆਪਾਂ ਮਨੀ ਮਾਈਂਡਡ, ਪੈਸੇ ਦੀ ਖਾਤਰ ਆਪਾਂ ਹਰ ਇੱਕ ਨੂੰ ਇੱਕ ਪੁਆਇਜ਼ਨ ਦੇ ਰਹੇ ਹਾਂ, ਜਿਹੜਾ ਕਿ ਬਹੁਤ ਡੇਂਜਰਸ ਹੈਗਾ। ਇਸ ਪਰਪਸ ਨੂੰ ਕਿਵੇਂ ਆਪਾਂ ਮਿਨੀਮਾਈਜ਼ ਕਰਨਾ ਗਾ, ਪਬਲਿਕ ਦੇ ਵਿੱਚ ਕਿਵੇਂ ਇਹਨੂੰ ਆਪਣਾ ਅਵੇਅਰ ਕਰਨਾ, ਪਬਲਿਕ ਨੂੰ ਅਵੇਅਰ ਕਰਨਾ ਗਾ, ਉਸ ਪਰਪਸ ਲਈ ਇਹ ਐਸੋਸੀਏਸ਼ਨ ਬਣਾਈ ਕਿ ਇੱਕ ਰਜਿਸਟਰਡ ਐਸੋਸੀਏਸ਼ਨ ਹੈਗੀ ਹੈ, ਜਿਹੜੀ ਕਿ ਨਾਨ ਪੋਲੀਟੀਕਲ ਆ। ਇਹਦਾ ਕੋਈ ਮੋਟਿਵ ਨਹੀਂ ਕਿਸੇ ਪੋਲੀਟੀਕਲ ਪਾਰਟੀ ਨਾਲ, ਕਿਸੇ ਕਿਸੇ ਅਫਸਰ ਨਾਲ, ਕਿਸੇ ਡਿਪਾਰਟਮੈਂਟ ਨਾਲ ਕੋਈ ਲਿੰਕ ਨਹੀਂ, ਲੇਕਿਨ ਇੱਕੋ ਹੀ ਲਿੰਕ ਇਹਦਾ, ਇੱਕੋ ਹੀ ਪਰਪਸ ਹੈਗਾ ਵੀ ਪਬਲਿਕ ਦੀ ਪਬਲਿਕ ਨੂੰ ਅਵੇਅਰ ਕਰਨਾ, ਜਿਹੜੀ ਅਡਲਟ੍ਰੇਸ਼ਨ ਜਿਹੜੀ ਹੋ ਰਹੀ ਹੈ ਉਹਨੂੰ ਆਪਾਂ ਕਿੰਨਾ ਕੁ ਮਿਨੀਮਾਈਜ਼ ਕਰ ਸਕਦੇ ਹੈਗੇ। ਬਿਲਕੁਲ ਜਿਹੜੀ ਅਡਲਟ੍ਰੇਸ਼ਨ ਆ ਬਿਲਕੁਲ ਜ਼ੀਰੋ ਲੈਵਲ ਤੇ ਆ ਜਾਏ, ਉਹ ਤਾਂ ਇੰਪੋਸੀਬਲ ਹੈਗੀ ਆ। ਉਹਦਾ ਕਾਰਨ ਹੈ ਕਿ ਆਪਣਾ ਸਟੈਂਡਰਡ ਆਪਣੇ ਨਾ ਕਿ ਅਹ ਜਿਹੜੇ ਦੁ- ਜੋ ਵੀ ਪਬਲਿਕ ਹੈ, ਜਿਸ ਫੀਲਡ ਵਿੱਚ ਹੈਗੇ ਆ, ਉਹ ਸਾਰੇ ਬਸ ਕਰਦੇ ਕੁਝ ਆ, ਪੋਲੀਟੀਕਲ ਕੁਝ ਆ, ਥਿਓਰੈਟੀਕਲ ਕੁਝ ਹੋਰ ਹੈਗੀ। ਹੁਣ ਆਪਾਂ ਐਸੋਸੀਏਸ਼ਨ ਬਣਾਈ ਆ, ਅਸੀਂ ਸਾਰੇ ਮੈਂਬਰਾਂ ਨੂੰ ਮੈਸੇਜ ਦਿੱਤਾ ਸੀਗਾ, ਲੇਕਿਨ ਬਹੁਤ ਘੱਟ ਲੋਕ ਆਏ ਹੈਗੇ ਆ। ਆਪਾਂ ਮੈਕਸਿਮਮ ਆਪਣੇ ਐਸੋਸੀਏਸ਼ਨ ਦੇ ਵਿੱਚ ਰਿਟਾਇਰੀ ਹੈਗੇ ਆ। ਰਿਟਾਇਰੀ ਹੈਗੇ ਆ, ਉਹ ਪੈਨਸ਼ਨੇਬਲ ਜੌਬ ਹੈਗੀ ਆ ਸਾਰਿਆਂ ਦੀ, ਮਤਲਬ ਕਿ ਕਾਫੀਆਂ ਦੀ, ਉਹ ਬਸ ਉਹ ਪੈਨਸ਼ਨ ਲੈ ਕੇ ਇੰਜੋਏ ਕਰਨ ਵਾਲਾ ਕੰਮ ਹੈਗਾ। ਲੇਕਿਨ ਆਪਾਂ ਨੂੰ ਥੋੜ੍ਹਾ ਜਿਹਾ ਸੈਕਰੀਫਾਈਸ ਕਰਨਾ ਚਾਹੀਦਾ ਹੈ। ਸੈਕਰੀਫਾਈਸ ਇਨ ਦਾ ਸੈਂਸ ਵੀ ਆਪਾਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਪਬਲਿਕ ਨੂੰ ਅਵੇਅਰ ਕਰੀਏ ਤਾਂ ਕਿ ਆਪਣੇ ਜਿਹੜੀ ਨੈਕਸਟ ਜਨਰੇਸ਼ਨ ਆਉਣ ਵਾਲੀ ਆ, ਉਹਨਾਂ ਨੂੰ ਥੋੜ੍ਹਾ ਕੋਈ ਫਾਇਦਾ ਹੋ ਸਕੇ। ਮੈਨੂੰ ਵੀ ਕਿ ਜੱਜਾਂ ਨੇ ਕਿਹਾ, ਤੂੰ ਯਾਰ ਛੱਡ ਪਰੇ, ਕੀ ਹੈ ਇੱਧਰ, ਮਤਲਬ ਸਭ ਕੁਝ ਹੈਗਾ, ਤੂੰ ਕਿਉਂ ਇੱਧਰ ਤੁਰਿਆ ਫਿਰਦਾ ਹੈਗਾ? ਉਹ ਮੈਂ ਕਿਹਾ ਯਾਰ ਗੱਲ ਤਾਂ ਠੀਕ ਹੈ ਤੁਹਾਡੀ, ਪਰ ਜੇ ਕਿ ਆਪਾਂ ਪੜ੍ਹੇ ਲਿਖੇ ਵੀ ਅੱਗੇ ਨਹੀਂ ਆਉਂਦੇ, ਆਪਾਂ ਨੂੰ ਪਤਾ ਹੀ ਹੈ ਵੀ ਆਪਣੇ ਸਾਰੇ ਇਸ ਅਮ, ਹਰ ਡਿਪਾਰਟਮੈਂਟ 'ਚ ਅਡਲਟ੍ਰੇਸ਼ਨ, ਹਰ ਮਤਲਬ ਕਰਪਸ਼ਨ ਹੈਗੀ ਆ, ਲੇਕਿਨ ਜੇ ਆਪਾਂ ਨਹੀਂ ਅੱਗੇ ਆਵਾਂਗੇ, ਫਿਰ ਆਪਣੇ ਆਏ ਕੌਣ ਅੱਗੇ? ਆਪਣੇ ਜਿਹੜੇ ਅਗਲੇ ਨੈਕਸਟ ਆਪਣੀ ਜਨਰੇਸ਼ਨ ਹੈਗੀ ਆ, ਆਪਣੇ ਪੋਤੇ ਪੋਤੀਆਂ ਹੋਰ ਐਰਾ ਵਗੈਰਾ, ਉਹ ਅੱਗੇ ਕੀ ਆਪਾਂ ਨੂੰ ਕੀ ਕਹਿਣਗੇ ਵੀ ਸਾਡਾ ਦਾਦਾ ਪੜ੍ਹਿਆ ਲਿਖਿਆ ਇਹੋ ਜਿਹਾ ਸੀਗਾ ਤੇ ਸ- ਸਮਾਜ ਕਿਸ ਤਰ੍ਹਾਂ ਦੇਖਿਆ, ਸੋਸਾਇਟੀ ਕਿਸ ਤਰ੍ਹਾਂ ਦੇਖਿਆ। ਥੋੜ੍ਹਾ ਜਿਹਾ ਆਪਾਂ ਕੋਸ਼ਿਸ਼ ਕਰੀਏ। ਔਰ ਫਿਰ ਕਈ ਜੱਜ ਕਹਿੰਦੇ, ਯਾਰ ਗੱਲ ਤਾਂ ਤੁਹਾਡੀ ਵਧੀਆ ਹੈਗੀ ਆ, ਅਸੀਂ ਤੁਹਾਨੂੰ ਫੋਲੋ ਕਰ ਰਹੇ ਹਾਂ। ਮੈਂ ਕਿਹਾ ਫੋਲੋ ਤਾਂ ਕਰਨ ਦੇ ਨਾਲ ਤੁਸੀਂ ਅੱਗੇ ਵੀ ਆਓ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹੀ ਅੱਗੇ ਵੀ ਆਵਾਂਗੇ। ਅੱਜ ਅਸੀਂ ਬੈਠੇ ਬੈਠੇ ਹੁਣ ਇੱਕ ਗੱਲ ਸ਼ੁਰੂ ਕੀਤੀ ਸੀਗੀ, ਇੱਕ ਜੱਜ ਨੂੰ ਅਸੀਂ ਕਿਸੇ ਐਸੋਸੀਏਸ਼ਨ ਹੋਰ ਬਣਾਉਣ ਵਾਸਤੇ ਗੱਲ ਕੀਤੀ ਆ। ਅਹ ਉਹ ਕਹਿੰਦਾ ਜੀ ਬਿਲਕੁਲ ਤੁਹਾਡੇ ਨਾਲ ਹੈਗੇ ਆ, ਮੈਂ ਐਗਰੀ ਕਰਦਾ ਤੇ ਤੁਸੀਂ ਮੇਰਾ ਨਾਮ ਵਿੱਚ ਪਾ ਲਓ। ਇਸ ਤਰ੍ਹਾਂ ਹੋਰ ਵੀ ਅਸੀਂ ਕਈਆਂ ਨੂੰ ਜੱਜਾਂ ਨੂੰ ਥੋੜ੍ਹੇ ਅੱਗੇ ਲਿਆਵਾਂਗੇ, ਕੋਈ ਇਹੀ ਗੱਲ ਨਹੀਂ। ਮਤਲਬ ਆਪਣੀ ਐਸੋਸੀਏਸ਼ਨ ਦੇ ਵਿੱਚ ਥੋੜ੍ਹੇ ਪੜ੍ਹੇ ਲਿਖੇ ਅੱਗੇ ਆਉਣਗੇ ਤੇ ਆਪਾਂ ਆਪਣੀ ਗੱਲ, ਇੱਕ ਪੜ੍ਹਿਆ ਲਿਖਿਆ ਆਦਮੀ ਗੱਲ ਕਰੇ, ਉਹਦੀ ਲੋਕ ਗੱਲ ਸੁਣਦੇ ਹੈਗੇ। ਇੱਕ ਵਿਚਾਰਾ ਗਰੀਬ ਆਦਮੀ ਆ, ਲੇਬਰ ਕਰਦਾ ਹੋਇਆ, ਉਹ ਜੋ ਮਰਜ਼ੀ ਰੌਲਾ ਪਾਈ ਜਾਏ, ਉਹਦੀ ਕੋਈ ਗੱਲ ਨਹੀਂ ਸੁਣੂਗਾ। ਵਕੀਲ ਆ, ਡਾਕਟਰ ਹੈ, ਕੋਈ ਇੰਜੀਨੀਅਰ ਹੈਗਾ, ਪ੍ਰੋਫੈਸਰ ਆ, ਬੈਂਕ ਦੇ ਮਤਲਬ ਹਾਇਰ ਅਫੀਸਰ ਹੈਗੇ ਆ, ਉਹ ਕੋਈ ਗੱਲ ਕਰੇਗਾ, ਉਹ ਗੱਲ ਸੁਣਦੇ ਹੈਗੇ। ਆਮ ਆਦਮੀ ਗੱਲ ਨਹੀਂ ਸੁਣਦੇ ਗੇ। ਇਸ ਕਰਕੇ ਜੋ ਆਪਾਂ ਪੜ੍ਹੇ ਲਿਖੇ ਆਦਮੀ ਅੱਗੇ ਆਉਣਗੇ ਤੇ ਆਪਣਾ ਆਪਣੇ ਨਾਲ ਜਿਹੜੀ ਗਵਰਨਮੈਂਟ ਦੇ ਵਿੱਚ ਕੰਸਰਨਡ ਅਫੀਸਰ ਆ, ਉਹ ਵੀ ਆਪਣੀ ਗੱਲ ਸੁਣਨਗੇ। ਜੇ ਆਦਮੀ ਚਾਰ ਆਦਮੀ ਦੂਜੇ ਵਿਚਾਰੇ ਲੇਬਰ ਇਕੱਠੇ ਹੋ ਕੇ ਐਸੋਸੀਏਸ਼ਨ ਬਣਾ ਲਿਆ, ਉਹ ਕਿਤੇ ਕਿਸੇ ਨੂੰ ਮੈਂਬਰ ਦੇ ਦਿਓ ਦਿਆ, ਉਹ ਬਸ ਉਹ ਫੜ ਕੇ ਸੀਲ ਫਾਈਲ ਚੱਲ। ਜੇ ਕੋਈ ਮਤਲਬ ਚੰਗੇ ਪੜ੍ਹੇ ਲਿਖੇ ਆਦਮੀ ਕੋਈ ਐਸੋਸੀਏਸ਼ਨ ਬਣਦੀ ਆ, ਉਹ ਕੋਈ ਮੈਮੋਰੰਡਮ ਦਿੰਦੇ ਹੈਗੇ ਆ, ਕਿਸੇ ਨਾਲ ਗੱਲ ਕਰਦੇ ਆ, ਉਹ ਧਿਆਨ ਰੱਖਦੇ ਵੀ ਹਾਂ ਕੱਲ੍ਹ ਨੂੰ ਸਾਨੂੰ ਪੁੱਛੇਗੇ ਵੀ ਇਹ ਤੇ ਐਕਸ਼ਨ ਵੀ ਅਸੀਂ ਕੀ ਕਰਨਾ, ਮੈਕਸ ਜੋ ਵੀ ਉਹ ਤੇ ਕੰਮ ਉਹ ਗੱਲ ਕਰਨੀ, ਐਕਸ਼ਨ ਲੈਣਾ, ਉਹ ਕਰਦੇ ਹੈਗੇ। ਇਸ ਕਰਕੇ ਇਹ ਐਸੋਸੀਏਸ਼ਨ ਜਿਹੜੀ ਹੈਗੀ ਆਪਣੀ ਬੜੀ ਸ਼ਾਰਟ ਟਾਈਮ ਦੇ ਵਿੱਚ ਬੜੇ ਇਹਨੇ ਅਹ ਕਾਫੀ ਇੰਪਰੂਵਮੈਂਟ ਕੀਤੀ ਆ। ਪਹਿਲਾਂ ਵੀ ਦੱਸਿਆ ਵੀ ਸੈਮੀਨਾਰ ਵੀ ਕੀਤੇ ਗਏ ਆ ਐਸੋਸੀਏਸ਼ਨ ਨੇ, ਆਪਣੇ ਯੂਨੀਵਰਸਿਟੀ ਪਟਿਆਲਾ ਯੂਨੀਵਰਸਿਟੀ ਕੀਤੇ ਹੈਗੇ ਆ, ਅਜੇ ਪ੍ਰਤਾਪ ਯੂਨੀਵਰਸਿਟੀ ਉਹਦੇ ਵਿੱਚ ਹੈਗਾ, ਹੋਰ ਵੀ ਕਾਫੀ ਮਤਲਬ ਜਗ੍ਹਾ ਤੇ ਮਤਲਬ ਆਪਣੇ ਮੈਂਬਰਾਂ ਨੇ, ਪਟਿਆਲੇ ਵਾਲਿਆਂ ਨੇ ਗਰੁੱਪ ਨੇ, ਸਾਰੇ ਕੰਸਰਨਡ ਅਥਾਰਟੀ ਨੂੰ ਮਿਲਦੇ ਰਹੇ ਆ, ਸਾਰਾ ਕੁਝ ਮਤਲਬ ਉਹਨਾਂ ਨਾਲ ਉਹਨਾਂ ਦੇ ਪੁਆਇੰਟ ਆਊਟ ਕਰਦੇ ਰਹੇ, ਜੋ ਨੋਟਿਸ ਆਉਂਦੇ ਹੀ ਆ। ਔਰ ਐਸੋਸੀਏਸ਼ਨ ਫੰਡ ਵਾਲੇ ਪਿੱਛੇ ਦੇਖੋ, ਪਿਛਲੇ ਸਾਲ ਦੇ ਵਿੱਚ ਕਿੰਨੇ ਸੈਂਪਲ ਲਏ, ਕਿੰਨੇ ਰੇਡ ਹੋਏ ਆ, ਉਹ ਵੀ ਹਲੇ ਘੱਟ ਹੈਗੀ। ਉਹਦਾ ਕਾਰਨ ਇਹ ਹੈ ਕਿ ਆਪਣਾ ਜਿਹੜਾ ਮਹਿਕਮੇ ਦੇ ਵਿੱਚ ਇੱਕ ਤਾਂ ਸ਼ਾਰਟੇਜ ਬੜੀ ਹੈ, ਇੰਪਲਾਈ ਦੀ ਬੜੀ ਸ਼ਾਰਟੇਜ ਹੈਗੀ ਹੈ। ਹੁਣ ਹੀ ਬੈਠੇ ਬੈਠੇ ਗੱਲ ਕਰ ਰਹੇ ਸੀ, ਸੱਠ ਪੋਸਟਾਂ ਦੇ ਵਿੱਚ ਅਠਤਾਲੀ ਪੋਸਟਾਂ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਫੂਡ ਡਾਕਟਰ ਹੈਗੇ ਆ, ਸੇਫਟੀ ਅਫੀਸਰ ਹੈਗੇ। ਇੱਕ ਡਿਸਟ੍ਰਿਕਟ ਨੂੰ ਦੋ ਮੈਕਸਿਮਮ ਆਉਂਦੇ ਨੇ। ਹੁਣ ਦੋ ਆਦਮੀ ਕਿਸ ਤਰ੍ਹਾਂ ਨਾਲ ਸਾਡੇ ਡਿਸਟ੍ਰਿਕਟ ਵਿੱਚ ਉਹ ਕੰਟਰੋਲ ਕਰ ਸਕਦੇ? ਲੈਬੋਰਟਰੀ ਦੀ ਸ਼ਾਰਟੇਜ ਹੈਗੀ ਆ, ਮੁਲਾਜ਼ਮਾਂ ਦੀ ਸ਼ਾਰਟੇਜ ਹੈਗੀ ਆ, ਟੈਸਟਿੰਗ ਵਾਸਤੇ ਬਹੁਤ ਪ੍ਰੋਬਲਮ ਹੈਗੀ ਆ। ਇਸ ਕਰਕੇ ਗਵਰਨਮੈਂਟ ਨੂੰ ਅਸੀਂ ਲੈਟਰ ਵੀ ਲਿਖਿਆ। ਸਾਡੇ ਮਿਸਟਰ ਭਟੋਆ ਜੀ ਕਾਫੀ ਮਿਹਨਤੀ ਹੈਗੇ ਆ ਔਰ ਟਾਈਮ ਟੂ ਟਾਈਮ ਆਪਣੇ ਸਾਰੇ ਐਮਐਲਏ, ਸਾਰੇ ਐਮਪੀ, ਪ੍ਰਾਈਮ ਮਿਨਿਸਟਰ ਸਾਹਿਬ ਹੋਰਾਂ ਨੂੰ ਵੀ ਲੈਟਰ ਲਿਖਦੇ ਰਹੇ ਆ। ਉਹਦੇ ਉੱਤੇ ਐਕਸ਼ਨ ਵੀ ਹੋ ਰਿਹਾ, ਉਹ ਉਹ ਕਾਰਵਾਈ ਵੀ ਕਰ ਰਿਹਾ, ਉਧਰੋਂ ਰਿਪਲਾਈ ਵੀ ਆ ਰਿਹਾ। ਇਹਦਾ ਮਤਲਬ ਜੇ ਰਿਪਲਾਈ ਆ ਰਿਹਾ ਉਸ ਗਵਰਨਮੈਂਟ ਵੱਲੋਂ, ਤੇ ਇਹਦਾ ਮਤਲਬ ਉਹਨਾਂ ਨੇ ਪੜ੍ਹਿਆ ਹੈਗਾ ਤੇ ਉਹਨਾਂ ਨੇ ਦੇਖਿਆ ਵੀ ਇਹਦੇ ਵਿੱਚ ਕੀ ਹੈ, ਕੀ ਨਹੀਂ ਔਰ ਕੀ ਹੋਣਾ ਚਾਹੀਦਾ ਹੈਗਾ। ਇਹ ਸਾਰਾ ਮਤਲਬ ਹੋ ਰਿਹਾ ਹੈਗਾ, ਲੇਕਿਨ ਫਿਰ ਵੀ ਇਹ ਘੱਟ ਹੈਗਾ। ਲੇਕਿਨ ਆਪਾਂ ਥੋੜ੍ਹਾ ਜਿਹਾ ਹੋਰ ਕੋਸ਼ਿਸ਼ ਕਰੀਏ। ਆਪਾਂ ਜਿੰਨੇ ਵੀ ਆਪਣੇ ਪਟਿਆਲਾ ਡਿਸਟ੍ਰਿਕਟ ਦੀ ਕਾਫੀ ਟੀਮ ਸਟਰੋਂਗ ਹੈਗੀ ਆ, ਬਟ ਲੁਧਿਆਣੇ ਵਾਲੇ ਵੀ ਕਾਫੀ ਹੁਣ ਐਕਟਿਵ ਹੋ ਗਏ ਆ। ਡਾਕਟਰ ਜਿਹੜੇ ਆਪਣੇ ਖੋਸਲਾ ਜੀ, ਇਹਨਾਂ ਦੀ ਕਾਫੀ ਵੀਡੀਓਜ਼ ਵਗੈਰਾ ਆ ਰਹੀਆਂ ਹੈਗੀਆਂ। ਉਹਦੇ ਚ ਮਤਲਬ ਲੋਕੀ ਉਹ ਸੁਣਦੇ ਆ, ਦੇਖਦੇ ਆ ਤੇ ਉਹ ਫਿਰ ਤਾਂ ਹੀ ਉਹਨੂੰ ਲਾਈਕ ਕਰਦੇ ਜਾਂ ਆਪਣਾ ਕਮੈਂਟਸ ਦਿੰਦੇ ਆ। ਆਪਣੇ ਡਾਕਟਰ ਜਿਹੜੇ ਹੁਸ਼ਿਆਰਪੁਰ ਤੋਂ ਹੈਗੇ, ਇਹਨਾਂ ਦਾ ਵੀ ਕਾਫੀ ਹੈਗਾ ਉਹਨਾਂ। ਇਸ ਕਰਕੇ ਆਪਾਂ ਸਾਰੇ ਜਣੇ।